ਸਰਦਾਰ ਜੀ, ਕਮਰਿਆਂ ਤੱਕ ਪਾਣੀ ਡੁੱਬਾ, ਕੋਈ ਨਹੀਂ ਇੱਥੇ ਪਹੁੰਚਿਆ, ਨਾ ਕੋਈ ਜਹਾਜ਼ ਨਾ ਕੋਈ ਕਿਸ਼ਤੀ।
ਅੱਗੇ ਜਾ ਕੇ ਦੇਖਿਆ ਤਾਂ ਇੱਕ ਮੁਰਗੀ ਖਾਨਾ ਸੀ, ਉਹ ਮੁਰਗੀ ਖਾਨਾ ਤਬਾਹ ਹੋ ਗਿਆ ਤੇ ਮੁਰਗੀਆਂ ਜਿਹੜੀਆਂ ਵਾ ਉਹ ਪਾਣੀ ਦੇ ਵਿੱਚ ਰੁੜਦੇ ਫਿਰਦੇ ਸਾਡੇ।
ਆ ਸਾਰੇ ਮੁਰਗੀਆਂ ਮਰੀਆਂ ਨੇ।
ਇੱਥੇ ਧਾਰੀਵਾਲ ਨੂੰ ਜ਼ਿਆਦਾ ਪੂਜਦੇ ਆ, ਧਾਰੀਵਾਲ ਵੀ ਨਹੀਂ ਪਹੁੰਚਿਆ ਜੀ ਇੱਥੇ।
ਇੱਥੇ ਕੀ ਕਰਦੇ ਯਾਰ? ਯਾਰ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਤੇ ਦਰਿਆ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ।
ਨਾ ਪ੍ਰਧਾਨ ਮੰਤਰੀ ਪਹੁੰਚਿਆ, ਨਾ ਮੁੱਖ ਮੰਤਰੀ ਪਹੁੰਚਿਆ। ਸਾਨੂੰ ਭਗਵੰਤ ਮਾਨ ਤੋਂ ਤੇ ਆਸ ਹੀ ਕੋਈ ਨਹੀਂ।
ਅੱਛਾ, ਇੱਕ ਗੱਲ ਦੱਸੋ, ਭਗਵੰਤ ਮਾਨ ਕਹਿੰਦਾ ਕਿ ਮੈਂ ਆਪਣਾ ਹੈਲੀਕਾਪਟਰ ਦੇਤਾ, ਲੋਕਾਂ ਨੂੰ ਰਾਸ਼ਨ ਪਹੁੰਚਾਊਗਾ ਜਿਹੜੇ ਵੀਹ ਚ ਡੁੱਬੇ ਆਇਆ?
ਮਹਾਰਾਜ, ਸਾਡੇ ਦੇ ਬੰਨੇ ਕਿਤੇ ਇੱਕ ਭੁਜੀਏ ਦਾ ਪੈਕਟ ਨਹੀਂ ਸੁੱਟਿਆ ਹੈਲੀਕਾਪਟਰ ਨੇ, ਭੁਜੀਏ ਚੱਬ ਲੋ।
ਹਾਂ।
ਮੇਰੇ ਘਰ ਚਲੀਏ ਕੈਮਰਾ ਲੈ ਕੇ ਤੇ ਤੈਨੂੰ ਪਤਾ ਗਿਆਨ ਹੋ ਜੂ ਕੀ ਬਣੇ ਆ। ਨਾ ਕੋਈ ਖਾਣ ਨੂੰ ਨਾ ਪੀਣ ਨੂੰ, ਸਾਡੇ ਕੋਲ ਪਾਣੀ ਵੀ ਨਹੀਂ ਹੈਗਾ ਸਰਦਾਰ ਜੀ ਪੀਣ ਨੂੰ, ਆਹ ਲੋਕ ਦੇਣ ਦੇ ਜਿਹੜਾ ਘੁੱਟ ਦੇਣ ਦੇ, ਸਰਕਾਰ ਨੇ ਕੁਝ ਨਹੀਂ ਕੋਈ ਕੀਤਾ।
ਐਮਸੀ ਵੀ ਨਹੀਂ ਕੰਮ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖੜੇ ਆ, ਇਲਾਕਾ ਹੈ ਰਮਦਾਸ ਤੇ ਉਸ ਰਮਦਾਸ ਦੇ ਚੌਂਕ ਵਿੱਚ ਖੜੇ ਆ। ਤਸਵੀਰਾਂ ਤੁਸੀਂ ਦੇਖ ਲਓ, ਕੈਮਰਾਮੈਨ ਨੂੰ ਕਹਾਂਗਾ ਕਿ ਇਹ ਪਿੱਛੇ ਟਰੈਕਟਰਾਂ ਦੀਆਂ ਤਸਵੀਰਾਂ ਦਿਖਾਈਆਂ ਜਾਣ ਕਿ ਟਰੈਕਟਰਾਂ ਦੇ ਟਾਇਰ ਤੱਕ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਆ ਤੇ ਘਰਾਂ ਦੇ ਹਾਲਾਤ ਇੱਥੇ ਕੀ ਹੋਣਗੇ ਜਦੋਂ ਏਡੇ ਏਡੇ ਸੰਦ ਆ। ਗੱਡੀ ਵੇਖ ਲਓ, ਗੱਡੀ ਦੇ ਸਾਰੇ ਜਿਹੜੇ ਟਾਇਰ ਆ ਉਹ ਡੁੱਬ ਗਏ ਆ। ਮੋਟਰਸਾਈਕਲਾਂ ਦਾ ਲੰਘਣਾ ਜਿਹੜਾ ਇੱਥੇ ਅਸੰਭਵ ਆ। ਇਹ ਇਹਨਾਂ ਇਹਨਾਂ ਜਿਹੜਾ ਪਾਣੀ ਆ ਕਿ ਇਹ ਤੋਂ ਗਾੜੀ ਜਦੋਂ ਜਾਵਾਂਗੇ ਤਾਂ ਹੋਰ ਵੀ ਜ਼ਿਆਦਾ ਜਿਹੜਾ ਪਾਣੀ ਆ ਪੰਜ ਪੰਜ ਛੇ ਛੇ ਫੁੱਟ, ਇੱਥੋਂ ਤੱਕ ਕਿ ਅੱਠ ਅੱਠ ਨੌ ਨੌ ਫੁੱਟ ਜਿਹੜਾ ਕਮਾਦ ਲੋਕਾਂ ਨੇ ਗੰਨਾ ਬੀਜਿਆ ਹੋਇਆ ਸੀ ਉਹ ਵੀ ਜਿਹੜਾ ਵਾ ਇਸ ਪਾਣੀ ਦੀ ਮਾਰ ਹੇਠ ਆ ਚੁੱਕਾ ਤੇ ਫਸਲਾਂ ਤਬਾਹ ਹੋ ਗਈਆਂ। ਇੱਥੋਂ ਤੱਕ ਕਿ ਅੱਗੇ ਜਾ ਕੇ ਦੇਖਿਆ ਤਾਂ ਇੱਕ ਮੁਰਗੀ ਖਾਨਾ ਸੀ, ਉਹ ਮੁਰਗੀ ਖਾਨਾ ਤਬਾਹ ਹੋ ਗਿਆ ਤੇ ਮੁਰਗੀਆਂ ਜਿਹੜੀਆਂ ਵਾ ਉਹ ਪਾਣੀ ਦੇ ਵਿੱਚ ਰੁੜਦੇ ਫਿਰਦੇ। ਸਾਡੇ ਨਾਲ ਇੱਥੋਂ ਦੇ ਲੋਕ ਮੌਜੂਦ ਆ, ਪੁੱਛਦੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਜਿਹੜੇ ਆ ਹਾਲਾਤ ਆ ਇੱਥੋਂ ਦੇ। ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਸੁਰਜਨ ਸਿੰਘ ਹੈ ਭਾਜੀ।
ਕਿਹੜਾ ਪਿੰਡ ਜੇ ਤੁਹਾਡਾ?
ਪਿੰਡ ਮੇਰਾ ਰਮਦਾਸ ਬਾਹਰਲੇ ਕੋਠੇ।
ਕਿੱਦਾਂ ਦੇ ਇੱਥੇ ਹਾਲਾਤ ਆ, ਇੰਨਾ ਇੰਨਾ ਪਾਣੀ ਆ?
ਸਰਦਾਰ ਜੀ, ਕਮਰਿਆਂ ਤੱਕ ਪਾਣੀ ਡੁੱਬਾ, ਕੋਈ ਨਹੀਂ ਇੱਥੇ ਪਹੁੰਚਿਆ, ਨਾ ਕੋਈ ਜਹਾਜ਼ ਨਾ ਕੋਈ ਕਿਸ਼ਤੀ। ਸਭ ਨਦੀਆਂ ਇੱਕ ਬਰਾਬਰ ਹੋਈ, ਤੁੱਥੀਆਂ ਸਭ ਟੁੱਟੀਆਂ ਪਈਆਂ ਨੇ। ਕੋਈ ਨਹੀਂ ਇੱਥੇ ਫਾਸ਼ਣ ਆਉਂਦਾ, ਨਾ ਕੋਈ ਖਾਣ ਨੂੰ ਨਾ ਪੀਣ ਨੂੰ।
ਐਮਸੀ ਵੀ ਨਹੀਂ ਕੰਮ।
ਸਾਡੇ ਕੋਲ ਪਾਣੀ ਵੀ ਨਹੀਂ ਹੈਗਾ ਸਰਦਾਰ ਜੀ ਪੀਣ ਨੂੰ, ਆਹ ਲੋਕ ਦੇਣ ਦੇ ਜਿਹੜਾ ਘੁੱਟ ਦੇਣ ਦੇ, ਸਰਕਾਰ ਨੇ ਕੁਝ ਨਹੀਂ ਕੋਈ ਕੀਤਾ।
ਅੱਛਾ, ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਇੱਥੇ ਲੋੜ ਆ ਤੇ ਕਿਹੜੀਆਂ ਲੋਕ ਲਿਆ ਰਹੇ ਆ?
ਇੱਥੇ ਸਰਦਾਰ ਜੀ ਸਭ ਤੋਂ ਜ਼ਿਆਦਾ ਪਾਣੀ ਦੀ ਲੋੜ ਆ, ਫਿਰ ਦਾਲ ਫੁਲਕਾ ਵੀ ਚਾਹੀਦਾ ਤੇ ਪਸ਼ੂ ਵੀ ਬਹੁਤ ਮਰ ਰਹੇ ਆ ਭੁੱਖੇ ਭਾਣੇ, ਉਹਨਾਂ ਨੂੰ ਵੀ ਕੁਝ ਨਹੀਂ ਮਿਲਣ ਡਿਆ ਵਿਚਾਰਿਆਂ ਨੂੰ।
ਹਾਂ। ਪਿੱਛੇ
ਤੇ ਸਰਕਾਰ ਵੱਲੋਂ ਤਾਂ ਕੋਈ ਮਿਲਿਆ ਨਹੀਂ ਆ, ਸਿਰਫ ਲੋਕ ਜਨਤਾ ਨੇ ਜੋ ਦਿੱਤਾ ਦਿੱਤਾ, ਸਰਕਾਰ ਨੇ ਇਹਦੇ ਕੋਈ ਪਹੁੰਚ ਨਹੀਂ ਕੀਤੀ।
ਸਰਕਾਰ ਇੱਥੇ ਆਈ ਆ, ਕੋਈ ਅਧਿਕਾਰੀ ਇੱਥੇ ਪਹੁੰਚਿਆ?
ਕੋਈ ਨਹੀਂ ਪਹੁੰਚਿਆ, ਕੋਈ ਐਮਐਲਏ ਨਹੀਂ ਆਇਆ, ਕੋਈ ਮਜੀਟਰ ਨਹੀਂ ਆਇਆ, ਕੋਈ ਨਹੀਂ ਆਇਆ ਇੱਥੇ।
ਐਮਐਲਏ ਜਿਹੜਾ ਤੁਹਾਡਾ ਇੱਥੋਂ ਦਾ ਕੌਣ ਆ?
ਕੋਈ ਵੀ ਨਹੀਂ ਆਇਆ, ਧਾਰੀਵਾਲ ਸਾਹਿਬ ਨੇ ਉਹਨਾਂ ਨਾ ਜੀ, ਇੱਕ ਵਾਰ ਨਹੀਂ ਪੁੱਛਿਆ, ਤੀਜੇ ਦਿਨ ਹੋ ਗਏ ਡੁੱਬਿਆਂ ਨੂੰ, ਕੋਈ ਨਹੀਂ ਆਇਆ।
ਇੱਥੇ ਆਣ ਕੇ ਬਾਤ ਨਹੀਂ ਪੁੱਛੀ? ਉਹ ਤੇ ਉਹ ਵੇਖਿਆ ਕਿ ਅਜਨਾਲੇ ਦੇ ਵਿੱਚ ਦੁਕਾਨਾਂ ਦੇ ਕਹਿੰਦੇ ਸੌਦਾ ਨਾ ਮਹਿੰਗਾ ਕਰਿਓ ਤੇ ਇੱਥੇ ਤੁਹਾਨੂੰ ਪੁੱਛਿਆ ਹੀ
ਉਹ ਮਹਾਰਾਜ ਜੀ ਆਪਣੇ ਘਰੇ ਪੁੱਛੀ ਜਾਂਦਾ, ਇੱਥੇ ਤੇ ਆਇਆ ਹੀ ਨਹੀਂ। ਆਪਣੇ ਘਰੇ ਪੁੱਛੀ ਜਾਵੇ, ਸਾਨੂੰ ਥੋੜਾ ਜਾਣ ਕੇ ਪੁੱਛਿਆ ਕੀ ਹਾਲ ਹੈ ਤੁਹਾਡਾ।
ਸਾਰੇ ਆਪਣੇ ਪਿੰਡਾਂ ਨੂੰ ਧਾਰੀਵਾਲ ਆਪਣੇ ਨੂੰ ਦਵਾਉਣ ਡਿਆ, ਸਾਡੇ ਨੂੰ
ਦਿੱਤਾ ਲਿਆ ਕੇ ਨੇ ਆਹ ਡੁੱਬੇ ਪਏ ਹਨ ਘਰ ਵੇਖੋ ਚੱਲ ਕੇ, ਇੱਧਰ ਹੀ ਮੈਂ ਨਾ ਕੈਮਰਾ ਚੱਲ ਮੇਰੇ ਘਰ ਚਲੀਏ, ਕੈਮਰਾ ਲੈ ਕੇ ਤੇ ਤੈਨੂੰ ਪਤਾ ਗਿਆਨ ਹੋ ਜੂ ਕੀ ਬਣੇ ਆ।
ਪਿੱਛੇ ਆ ਜਾਓ। ਅੱਛਾ ਵੀਰ ਜੀ, ਕੀ ਨਾਂ ਜੇ ਤੁਹਾਡਾ? ਕੀ ਨਾਂ ਜੇ? ਰਹੋ ਜੋ ਪਿੱਛੇ ਰਹੋ ਥੋੜਾ ਜਿਹਾ ਭਾਜੀ, ਸਾਰੀ ਤਸਵੀਰ ਆਵੇ।
ਮੇਰਾ ਨਾਮ ਮਣੀ, ਪਿੰਡ ਪਿੰਡ ਰਮਦਾਸ ਬਾਹਰਲੇ ਕੋਠਿਆਂ ਦਾ ਮੈਂ ਰਹਿਣ ਵਾਲਾ।
ਹੂੰ
ਇੱਥੇ ਕੋਈ ਸਾਡੀ ਸੁਣਵਾਈ ਨਹੀਂ ਕਰਨ ਡਿਆ, ਕੋਈ ਐਮਸੀ ਨਹੀਂ ਸਾਡਾ, ਕੋਈ ਸਾਡਾ ਹੈ ਨਹੀਂ ਇਸ ਟਾਈਮ ਜਿਹੜਾ ਸਾਡੇ ਨਾਲ ਤੁਰਨ ਡਿਆ ਆ।
ਕੋਈ ਨਹੀਂ ਪੁੱਛਣ ਡਿਆ, ਕੋਈ ਐਮਐਲਏ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ।
ਇਸ ਟਾਈਮ ਸਾਡੇ ਘਰ ਪੂਰੇ ਡੁੱਬੇ ਪਏ ਆ, ਕੋਈ ਰਾਸ਼ਨ ਪਾਣੀ ਨਹੀਂ ਪਹੁੰਚਣ ਡਿਆ।
ਜਿਹੜਾ ਵੋਟਾਂ ਨਾਲ ਆਏਗਾ ਉਹਨੂੰ ਦੱਸਾਂਗੇ, ਵੋਟਾਂ ਨਹੀਂ ਪੈਣੀਆਂ ਸਿੱਧੀ ਗੱਲ ਹੈ, ਅਸੀਂ ਕਿਉਂ ਦਈਏ ਵੋਟਾਂ ਵੀ?
ਸਾਰੇ ਕਹਿੰਦੇ ਬਾਰਡਰ ਨੂੰ ਪਹੁੰਚਾਉਣ ਡੇ ਆ, ਕੋਈ ਸਾਡੇ ਘਰ ਨੂੰ ਟਰਾਲੀ ਪਾਣੀ ਤੱਕ ਵੀ ਨਹੀਂ ਜਾਣ ਡਈ।
ਹੂੰ ਹੂੰ
ਤੇ ਆਪਾਂ ਇਹੋ ਬੇਨਤੀ ਕਰਦੇ ਆ, ਸਰਕਾਰ ਜਿਹੜੀ ਆ, ਕੋਈ ਸਰਕਾਰੀ ਬੰਦਾ ਵੀ ਨਹੀਂ ਆਇਆ ਸਾਡੇ ਤੱਕ।
ਤਾਂ ਕਹੋ ਸਾਡੇ ਭੈਣ ਭਰਾਵਾਂ ਨੇ ਮਦਦ ਕੀਤੀ ਜਿਹੜੀ ਕੀਤੀ ਆ।
ਹੂੰ ਅੱਛਾ, ਇਹ ਇੱਥੋਂ ਦਾ ਕੋਈ ਮੰਤਰੀ ਐਮਐਲਏ ਨਹੀਂ ਪਹੁੰਚਿਆ ਤੁਹਾਡੇ ਤੱਕ?
ਹਾਂਜੀ, ਸਾਡੇ ਕੋਲ ਕੋਈ ਨਹੀਂ ਜੀ ਪਹੁੰਚਿਆ ਇਸ ਟਾਈਮ।
ਕਿਹੜਾ ਕਿਹੜਾ ਮੰਤਰੀ ਹੈ ਇੱਥੇ?
ਇੱਥੇ ਧਾਰੀਵਾਲ ਨੂੰ ਜ਼ਿਆਦਾ ਪੂਜਦੇ ਆ, ਧਾਰੀਵਾਲ ਵੀ ਨਹੀਂ ਪਹੁੰਚਿਆ ਜੀ ਇੱਥੇ।
ਧਾਰੀਵਾਲ ਤੇ ਕਹਿ ਰਿਹਾ ਕਿ ਦੁਕਾਨਾਂ ਤੇ ਫਿਰ ਰਿਹਾ ਅੱਜ, ਨਾਲੇ ਕਹਿੰਦਾ ਸੌਦਾ ਨਹੀਂ ਮਹਿੰਗਾ ਹੋਣ ਦੇਣਾ, ਮੈਂ ਮਹਿੰਗਾਈ ਨਹੀਂ ਹੋਣ ਦੇਣੀ, ਤੇ ਤੁਸੀਂ ਕਹਿ ਰਹੇ ਹਲੇ ਤੱਕ ਤੁਹਾਡੇ ਤੱਕ ਹੀ ਨਹੀਂ ਪਹੁੰਚਿਆ।
ਸਾਡੇ ਤੱਕ ਨਹੀਂ ਨਾਲੇ ਤੱਕ ਪਹੁੰਚਿਆ ਕੋਈ ਵੀ।
ਰਮਦਾਸ ਚ ਨਹੀਂ ਆਇਆ ਜੀ।
ਸਾਡੇ ਰਮਦਾਸ ਪਿੰਡ ਬਾਹਰਲੇ ਕੋਠਿਆਂ 'ਚ ਕੋਈ ਨਹੀਂ ਜਾਣ ਡਿਆ, ਸਾਰੇ ਇੱਧਰ ਨੂੰ ਜਾਣ ਡੇ ਬਾਰਡਰ ਏਰੀਏ ਨੂੰ ਵੀ ਉੱਧਰ ਨੂੰ ਜਾਣਾ।
ਲੋਕ ਕਿੱਦਾਂ ਰਹਿ, ਕਿਹੜੀਆਂ ਚੀਜ਼ਾਂ 'ਚ ਰਹਿ ਰਹੇ ਆ?
ਪਾਣੀ 'ਚ ਆ ਲੋਕੀ ਕੋਠਿਆਂ ਦੇ ਤੰਬੂ ਲਾ ਕੇ ਬੈਠੇ ਆ, ਪਾਣੀ ਤੋਂ ਵੀ ਤਰਸਣ ਡੇ ਲੋਕੀ।
ਬਾਬਾ ਤੰਬੂ ਲਾਏ ਕੋਠਿਆਂ ਤੇ, ਤੰਬੂ ਲਾਏ ਕੋਠਿਆਂ ਦੇ, ਉਹਦੇ ਵਿੱਚ ਸਮਾਨ ਰੱਖਿਆ ਪਏ ਆ।
ਨਾ ਕੋਈ ਕੋਈ ਪੁੱਛਦਾ ਗਿੱਛਦਾ, ਕੋਈ ਨਹੀਂ ਪੁੱਛਣ ਡਿਆ ਸਾਨੂੰ ਇੱਥੇ ਇਸ ਟਾਈਮ।
ਅੱਛਾ, ਤੰਬੂਆਂ 'ਚ ਰਹਿ ਰਹੇ ਆ ਲੋਕ।
ਹਾਂਜੀ ਹਾਂਜੀ, ਕੋਠਿਆਂ ਦੇ ਉੱਤੇ ਤੰਬੂ ਲਾਏ ਆਪਾਂ ਸਾਰਿਆਂ ਨੇ।
ਬੱਤੀ ਬੱਤੀ ਆ ਰਹੀ ਹੈ ਕਿ ਨਹੀਂ?
ਥੱਲੇ ਪਾਣੀ ਆ, ਬੱਤੀ ਬੰਦ,
ਬੱਤੀ ਸਾਰੀ ਬੰਦ ਆ ਜੀ।
ਹੂੰ ਹੂੰ ਬੱਤੀ ਨਹੀਂ ਆ ਰਹੀ।
ਇਨਵਰਟਰ ਵੀ ਲੋ ਹੋ ਗਏ, ਬੱਤੀ ਵੀ ਨਹੀਂ ਆ ਰਹੀ ਮਹਾਰਾਜ।
ਹੂੰ
ਕੋਈ ਬਾਦਸ਼ਾਹ ਨਹੀਂ ਪੁੱਛਣ ਡਿਆ ਸਾਨੂੰ ਵੀ ਕੀ ਤੁਸੀਂ ਬਚੇ ਜੋ ਕਿ ਮਰ ਗਏ ਜੋ।
ਅੱਛਾ, ਇੱਕ ਗੱਲ ਦੱਸੋ, ਭਗਵੰਤ ਮਾਨ ਕਹਿੰਦਾ ਕਿ ਮੈਂ ਆਪਣਾ ਹੈਲੀਕਾਪਟਰ ਦੇ ਦਿੱਤਾ, ਲੋਕਾਂ ਨੂੰ ਰਾਸ਼ਨ ਪਹੁੰਚਾਊਗਾ ਜਿਹੜੇ ਮੀਂਹ 'ਚ ਡੁੱਬੇ ਆਇਆ।
ਮਹਾਰਾਜ ਸਾਡੇ ਤੇ ਬੰਨੇ ਕਿਤੇ ਇੱਕ ਭੁਜੀਏ ਦਾ ਪੈਕਟ ਨਹੀਂ ਸੁੱਟਿਆ ਹੈਲੀਕਾਪਟਰ ਨੇ, ਭੁਜੀਆ ਹੀ ਭੈਣੀ ਚੱਬਲੋ, ਸਾਨੂੰ ਨਹੀਂ ਕੋਈ ਦਿੱਤਾ ਜੀ।
ਹਾਂ, ਬੜਾ ਰੋਸ ਆ। ਕਿੰਨੇ ਕੁ ਪਿੰਡ ਜਿਹੜੇ ਤਬਾਹ ਹੋ ਗਏ ਆ ਇਹਦੇ ਵਿੱਚ?
ਪਿੰਡ ਹੈ ਜੀ ਕੋਈ ਪੰਜੀ ਤੀਹ ਪਿੰਡ ਆ ਜਿਹੜੇ ਡੁੱਬੇ ਆ ਹਲੇ।
ਤੀਹ ਚਾਲੀ
ਮੇਨ ਜਿਹੜੇ ਕਿਹੜੇ ਕਿਹੜੇ ਪਿੰਡ ਇੱਥੇ ਪਾਣੀ ਨਾਲ ਡੁੱਬ ਗਏ?
ਜੱਟਾ ਪਜੀਆ, ਨਿੱਥੋ ਸਿੰਘੋ ਕੀ ਸਿਧਾਦਾ, ਗੱਗੜ, ਪੰਜ ਕਰਾਈਆਂ, ਘੋਨੇ
ਹੂੰ
ਭੋਨੇ ਵਾਲਾ,
ਵਾਲਾ, ਰਮਦਾਸ, ਇਹ ਸਭ ਡੁੱਬੇ ਪਏ ਆ।
ਹੂੰ
ਵਾਣ, ਪੈੜੇ ਵਾਲਾ, ਸੋਭਾ ਸਭ ਡੁੱਬਾਈ ਆ।
ਸਿੰਘਪੁਰਾ।
ਹੂੰ ਹੂੰ ਹੂੰ
ਕਿੰਨੇ ਕੁ ਪਿੰਡ ਦੱਸੀਏ ਤੁਹਾਨੂੰ ਗਿਣ ਕੇ ਸਰ?
ਕਿਹੜੇ?
ਬਹੁਤ ਪਿੰਡ ਆ
ਅੱਛਾ, ਹੁਣ ਕਿਹੜੀ ਕਿਹੜੀ ਚੀਜ਼ ਦੀ ਇੱਥੇ ਲੋੜ ਆ? ਕਿਹੜੀ ਕਿਹੜੀ ਚੀਜ਼ ਲੋਕ ਲੈ ਕੇ ਆਉਣ?
ਇੱਥੇ। ਸਰਦਾਰ ਜੀ ਰੋਟੀ ਪਾਣੀ ਤੇ ਪਾਣੀ ਤੇ ਰੋਟੀ ਪਾਣੀ ਚਾਹੀਦਾ ਤੇ ਡੰਗਰਾਂ ਦਾ ਚਾਰਾ, ਹੋਰ ਨਹੀਂ ਕੋਈ ਚਾਹੀਦਾ।
ਹੂੰ ਡੰਗਰਾਂ ਦਾ ਚਾਰਾ।
ਆਹ ਵੇਖੋ ਵੀਰ ਖਾਣ ਡੇ, ਇਹ ਵੀ ਸਾਨੂੰ ਦੇਣਗੇ ਮੁਰਗੇ, ਇਹ ਵੀ ਖਾਵਾਂਗੇ।
ਹਾਂ। ਹੂੰ ਹੂੰ ਸੋ ਸੋ ਇਧਰ ਨੂੰ ਤਸਵੀਰਾਂ ਦਿਖਾਈਆਂ ਜਾਣ।
ਕਿਉਂ ਜੀ?
ਇੱਥੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਪਹੁੰਚੇ ਨੇ। ਸਰ ਕਹਿ ਰਹੇ ਆ ਕਿ ਲੋਕ ਇਹ ਗੱਲ ਕਹਿ ਰਹੇ ਆ ਕਿ ਕਹਿੰਦੇ ਕਿ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਉੱਥੇ ਪਹੁੰਚਿਆ ਨਹੀਂ ਆ, ਐਲਾਨ ਹੀ ਕਰੀ ਜਾਂਦਾ। ਕਿੱਦਾਂ ਦੇਖਦੇ ਜੇ?
ਗੱਲ ਇਸ ਤਰ੍ਹਾਂ, ਬੜੀ ਅਨਫੋਰਚੂਨੇਟ ਗੱਲ ਹੈ ਕਿ ਨਾ ਪ੍ਰਧਾਨ ਮੰਤਰੀ ਪਹੁੰਚਿਆ, ਨਾ ਮੁੱਖ ਮੰਤਰੀ ਪਹੁੰਚਿਆ। ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਇਸ ਟਾਈਮ ਇਹ ਬਾਰਡਰ ਦੇ ਲੋਕ ਨੇ, ਬਾਰਡਰ ਦੇ ਲੋਕ ਹਮੇਸ਼ਾ ਦੇਸ਼ ਨਾਲ ਖੜੇ ਨੇ। ਸਾਨੂੰ ਭਗਵੰਤ ਮਾਨ ਤੋਂ ਤੇ ਆਸ ਹੀ ਕੋਈ ਨਹੀਂ। ਘੱਟ ਤੋਂ ਘੱਟ ਪ੍ਰਧਾਨ ਮੰਤਰੀ ਨੂੰ ਤੇ ਆਉਣਾ ਚਾਹੀਦਾ ਸੀ, ਏਰੀਅਲ ਸਰਵੇ ਕਰਦਾ।
ਹੂੰ ਅੱਛਾ।
ਉਹ ਗੱਲ ਇਹ ਹੈ ਕਿ ਉਹਨੂੰ ਇੱਥੇ ਆਉਣਾ ਚਾਹੀਦਾ, ਪ੍ਰਧਾਨ ਮੰਤਰੀ ਨੂੰ ਏਰੀਅਲ ਸਰਵੇ ਕਰੇ ਤੇ ਇਮੀਡੀਏਟਲੀ ਪੰਜਾਬ ਨੂੰ ਜੋ ਐਲਾਨ ਹੈ ਨ- ਇਹ- ਇਹਦੇ ਸਾਡਾ ਕੋਈ ਪੈਕੇਜ ਐਲਾਨ ਕਰੇ, ਕਿਸਾਨਾਂ ਨੂੰ ਕੋਈ ਦੇ, ਪੱਠਿਆਂ ਵਾਸਤੇ ਕੁਝ ਆਏ, ਦਵਾਈਆਂ ਵਾਸਤੇ ਕੁਝ ਆਏ, ਕੁਝ ਵੀ ਨਹੀਂ।
ਹੂੰ ਹੂੰ
ਲੋਕ ਤੇ ਗਰੀਬ ਵਿਚਾਰੇ ਬੇਘਰ ਹੋਏ ਬੈਠੇ ਨੇ। ਜਿਹੜੇ ਨਾ ਬੋਲਣ ਵਾਲੇ ਜਾਨਵਰ ਨੇ, ਉਹਨਾਂ ਕੋਲ ਕੋਈ ਤੂੜੀ ਨਹੀਂ, ਕੋਈ ਪੱਠੇ ਨਹੀਂ, ਕੋਈ ਫੀਡ ਦਾ ਪ੍ਰਬੰਧ ਨਹੀਂ, ਪੀਣ ਵਾਲਾ ਲੋਕਾਂ ਕੋਲ ਪਾਣੀ ਨਹੀਂ, ਬੱਚਿਆਂ ਕੋਲ ਦੁੱਧ ਦਾ ਪੀਣ ਦਾ ਪ੍ਰਬੰਧ ਨਹੀਂ। ਸੋ ਇਹ ਸਾਰੀਆਂ ਚੀਜ਼ਾਂ ਸੈਂਟਰਲ ਗਵ ਵੇਖੋ ਭਗਵੰਤੇ ਤੇ ਸਾਨੂੰ ਆਸ ਹੀ ਨਹੀਂ ਲਾਣੀ ਚਾਹੀਦੀ।
ਇਹ ਸਨ ਸਾਡੇ ਨਾਲ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜਿਨ੍ਹਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਜਰਾ ਜਿੰਨੀ ਵੀ ਪੰਜਾਬ ਦੀ ਪਰਵਾਹ ਨਹੀਂ ਆ। ਇੱਥੇ ਐਲਾਨ ਤਾਂ ਕੀਤੇ ਜਾ ਰਹੇ ਨੇ ਕਿ ਅ, ਹੈਲੀਕਾਪਟਰ ਦਿੱਤਾ ਗਿਆ, ਪਰ ਇੱਥੇ ਹੁਣ ਹੈਲੀਕਾਪਟਰ ਦੀ ਲੋੜ ਨਹੀਂ, ਲੋਕਾਂ ਨੂੰ ਮੁਆਵਜ਼ੇ ਦੀ ਲੋੜ ਆ, ਲੋਕਾਂ ਨੂੰ ਰਾਸ਼ਨ ਦੀ ਲੋੜ ਆ। ਸੋ ਇੱਥੇ ਇੱਕ ਵਾਰ ਵੀ ਉਹ ਕਹਿੰਦੇ ਕਿ ਉਹਨਾਂ ਦਾ ਨਾ ਤਾਂ ਹੈਲੀਕਾਪਟਰ ਆਇਆ ਤੇ ਨਾ ਉਹ ਆਪ ਆਏ ਤੇ ਨਾ ਉਹਨਾਂ ਦੇ ਮੰਤਰੀ ਆਏ। ਸੋ ਇਹ ਚੌਂਕ ਰਮਦਾਸ ਦਾ ਤੁਸੀਂ ਦੇਖ ਸਕਦੇ, ਜਿਸ ਦੇ ਵਿੱਚ ਜਿਹੜਾ ਵੱਡਾ ਵੱਡਾ ਗੋਡੇ ਗੋਡੇ ਤੋਂ ਉੱਪਰ ਪਾਣੀ ਆ ਤੇ ਲੋਕਾਂ ਦਾ ਲੰਘਣਾ ਵੀ ਜਿਹੜਾ ਇੱਥੋਂ ਆ ਬਹੁਤ ਮੁਸ਼ਕਲ ਹੋਇਆ ਪਿਆ ਵਾ ਤੇ ਟਰੈਕਟਰ ਟਰਾਲੀਆਂ ਹੀ ਬੱਸ ਇੱਥੋਂ ਲੰਘ ਸਕਦੇ ਆ, ਗੱਡੀਆਂ ਵੀ ਨਹੀਂ ਲੰਘਦੀਆਂ। ਸੋ ਹੋਰ ਤਸਵੀਰਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਵਾਂਗੇ।